ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਜੀ ਆਸਾ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ। ਸ਼ਬਦ ਹੈ ਜੀ, ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਦੇਖੋ, ਦੋ ਪੰਕਤੀਆਂ 'ਚ ਹੀ ਗੁਰੂ ਸਾਹਿਬ ਨੇ ਕਿੰਨਾ ਕਲੀਅਰ ਕਰ ਦਿੱਤਾ ਹੈ। ਅਸੀਂ ਬਾਹਰ ਦੇ ਦੀਵੇ, ਬਾਹਰ ਦੀਆਂ ਚੀਜ਼ਾਂ, ਬਾਹਰ ਦੀਆਂ ਚਾਨਣੀਆਂ ਲਾ ਕੇ ਇੰਨੇ ਖੁਸ਼ ਹੋ ਜਾਂਦੇ ਹਾਂ। ਬਾਹਰ ਦੇ ਜਦੋਂ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਅਸੀਂ ਮਨਾਉਂਦੇ ਹਾਂ ਤੇ ਗੁਰੂ ਸਾਹਿਬ ਨੇ ਕਿਹੜੇ ਦੀਵੇ ਦੀ ਗੱਲ ਕੀਤੀ ਕਿ ਕਿਹੜਾ ਦੀਵਾ ਤੂੰ ਬਾਲਣਾ ਤੇ ਕਿਹੜੇ ਦੀਵੇ ਨਾਲ ਬਾਲਣੇ ਨਾਲ ਤੇਰਾ ਆਤਮਨ ਤੈਨੂੰ ਆਤਮਿਕ ਚਾਨਣ ਹੋ ਜਾਏਗਾ ਤੇ ਆਤਮਿਕ ਚਾਨਣ ਦੇ ਨਾਲ ਜਿੰਨੇ ਵੀ ਤੇਰੇ ਦੁਨਿਆਵੀ ਦੁੱਖ ਹੈ, ਦੇਖੋ ਜਿੰਨੇ ਵੀ ਦੁੱਖ ਹੈ ਨਾ ਸਾਡੇ, ਇਹ ਮਤਲਬ ਕਿ ਜਿਹੜੇ ਸਾਡੇ ਸਰੀਰਕ ਦੁੱਖ ਹੈ ਵੀ ਸਾਡੇ ਗੋਡੇ ਮੋਢੇ ਦੁੱਖ ਨੇ ਜਾਂ ਕਿਸੇ ਨੂੰ ਬੁਖਾਰ ਹੋ ਜਾਣਾ, ਤੇ ਅਸੀਂ ਨਾ ਉਹਦੇ ਵਿੱਚ ਵੀ ਆਪਣੇ ਗੁਰੂ ਨੂੰ ਮਤਲਬ ਕਿ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ, ਲੈ ਦੱਸ ਮੈਂ ਤੇ ਤੇਰਾ ਨਾਮ ਜਪਿਆ ਸੀਗਾ, ਮੈਂ ਤੇ ਸਵੇਰੇ ਇਹ ਉੱਠ ਕੇ ਪਾਠ ਕੀਤਾ ਸੀਗਾ ਤੇ ਮੇਰਾ ਅੱਜ ਸਿਰ ਦੁਖਦਾ ਪਿਆ ਤੇ ਮੈਨੂੰ ਬੁਖਾਰ ਚੜ੍ਹ ਗਿਆ ਤੇ ਮੇਰਾ ਇਹ ਨੁਕਸਾਨ ਹੋ ਗਿਆ ਤੇ ਮੇਰਾ ਉਹ ਨੁਕਸਾਨ ਹੋ ਗਿਆ। ਦੇਖੋ, ਜਦ ਤੱਕ ਜ਼ਿੰਦਗੀ ਹੈ ਨਾ, ਸਾਡੇ ਜ਼ਿੰਦਗੀ ਵਿੱਚ ਸਰੀਰਕ ਦੁੱਖ ਸੁੱਖ ਆਣੇ ਹੀ ਆਣੇ ਆ। ਗੁਰੂ ਸਾਹਿਬ ਕਹਿੰਦੇ ਦੁੱਖ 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 ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਹੁਣ ਦੇਖੋ, ਅਸੀਂ ਇੱਕ ਕੱਪੜਾ ਤੇ ਹਰ ਰੋਜ਼ ਨਹੀਂ ਨਾ ਪਾ ਸਕਦੇ, ਅਸੀਂ ਰੋਜ਼ ਚੇਂਜ ਕਰਦੇ ਹਾਂ ਆਪਣੇ ਕੱਪੜਿਆਂ ਨੂੰ। ਹਰ ਸਾਡਾ ਅਸੀਂ ਖਾਣਾ ਵੀ ਇੱਕ ਜੈਸਾ ਰੋਜ਼ ਨਹੀਂ ਖਾ ਸਕਦੇ, ਅਸੀਂ ਪਾਣਾ ਵੀ ਇੱਕ ਜੈਸਾ ਨਹੀਂ ਰੋਜ਼ ਪਾ ਸਕਦੇ, ਸਾਡਾ ਹੱਸਣਾ ਖੇਡਣਾ ਵੀ ਇੱਕ ਜੈਸਾ ਨਹੀਂ ਹੁੰਦਾ। ਕਦੀ ਅਸੀਂ ਬਹੁਤ ਖੁਸ਼ ਹੁੰਦੇ ਹਾਂ, ਕਦੀ ਅਸੀਂ ਥੋੜ੍ਹੇ ਉਦਾਸ ਵੀ ਹੋ ਜਾਂਦੇ ਹਾਂ ਆਪਣੀ ਜ਼ਿੰਦਗੀ ਵਿੱਚ। ਸੋ ਗੱਲ ਹੈ ਕਿ ਇਹ ਚੀਜ਼ਾਂ ਪੈਰਲਲ ਚਲਦੀਆਂ ਹੀ ਚਲਦੀਆਂ ਰਹਿਣਗੀਆਂ। ਹੁਣ ਦੇਖੋ, ਸਾਨੂੰ ਨਾ ਅਸੀਂ ਗੁਰਬਾਣੀ ਨੂੰ ਵਿਚਾਰਿਆ ਨਹੀਂ ਨਾ, ਤੇ ਸਾਨੂੰ ਇਹ ਜਿਹੜੀ ਦੁਨਿਆਵੀ ਦੁੱਖ ਹੈ ਨਾ, ਤੇ ਸਾਨੂੰ ਬਹੁਤ ਭਾਰੂ ਲੱਗਦੇ ਆ। ਤੇ ਗੁਰੂ ਸਾਹਿਬ ਪਤਾ ਕੀ ਕਹਿੰਦੇ, ਦੁੱਖ ਤਦੇ ਜੇ ਵਿਛੜ ਜਾਏ। ਕਹਿੰਦੇ ਗੁਰੂ ਸਾਹਿਬ ਨੇ ਤੇ ਕਿਹਾ ਦੁੱਖ ਉਦੋਂ ਹੈ ਜਦੋਂ ਤੂੰ ਮੈਨੂੰ ਭੁ- ਜਦੋਂ ਮੈਂ ਤੈਨੂੰ ਭੁਲਾਨਾ ਵਾ। ਦੇਖੋ, ਉਹ ਨਹੀਂ ਸਾਨੂੰ ਕਦੇ ਵੀ ਭੁਲਾਉਂਦਾ। ਮਾਂ ਪਿਓ ਕਦੀ ਵੀ ਆਪਣੇ ਬੱਚੇ ਨੂੰ ਨਹੀਂ ਵਿਸਾਰਦੇ, ਠੀਕ ਹੈ ਨਾ। ਜਿਹੜੇ ਮਾਂ ਪਿਓ ਵਿਸਾਰਦੇ ਨੇ ਉਹ ਫਿਰ ਮਾਂ ਪਿਓ ਨਹੀਂ ਹੁੰਦੇ, ਉਹਨਾਂ ਵਿੱਚ ਕਹਿ ਲਓ ਕਿ ਉਹ ਰੱਬ ਨੂੰ ਕਦੀ ਵੀ ਹਾਜ਼ਰ ਨਾਜ਼ਰ ਨਹੀਂ ਸਮਝਦੇ। ਹੁਣ ਅਸੀਂ ਪਿੱਛੇ ਜੇ ਜਿਹੜਾ ਤੁਸੀਂ ਬੈਂਗਲੌਰ ਵਿੱਚ ਦੇਖਿਆ, ਇੱਕ ਮਾਂ ਨੇ ਆਪਣੇ ਬੱਚੇ ਨੂੰ ਹੀ ਮਾਰ ਦਿੱਤਾ। ਸੋ ਗੱਲ ਹੈ ਕਿ ਉਹਦੇ ਕ- ਉਹਦੇ ਪਿੱਛੇ ਕਾਰਨ ਕੀ ਨੇ, ਉਹਦੇ ਪਿੱਛੇ ਅਸੀਂ ਸਾਡੇ ਸਮਾਜ ਦੇ ਵਿੱਚ ਇੰਨੇ ਵਿਗਾੜ ਕਿਉਂ ਆ ਗਏ ਨੇ? ਕਿਉਂਕਿ ਸਾ ਅਸੀਂ ਜਿਹੜੀ ਡਿਪਰੈਸ਼ਨ ਹੈ ਨਾ, ਜਿਹੜੀ ਡਿਪਰੈਸ਼ਨ ਦੀ ਬਿਮਾਰੀ ਹੈ, ਉਹ ਇੰਨੀ ਖਤਰਨਾਕ ਹੈ, ਇੰਨੀ ਘਾਤਕ ਹੈ ਨਾ, ਵੀ ਮਾਨਸਿਕ ਰੋਗ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਨਾ। ਹੁਣ ਤੁਸੀਂ ਦੇਖੋ, ਉਹ ਮਾਨਸਿਕ ਰੋਗ ਸਾਡਾ ਇੰਨਾ ਅੰਦਰ ਵਿਗਾੜ ਪੈ ਗਿਆ ਕਿ ਇੱਕ ਮਾਂ ਆਪਣੇ ਬੱਚੇ ਨੂੰ ਮਾਰ ਸਕਦੀ ਹੈ ਅੱਜ ਦੇ ਟਾਈਮ ਵਿੱਚ। ਤੁਸੀਂ ਸੋਚੋ ਕਿ ਕਿੰਨਾ ਕੁ ਵਿਗੜ ਚੁੱਕਿਆ ਸਾਡਾ ਸਮਾਜ, ਖਾਸ ਕਰਕੇ ਸਾਡਾ ਮਨ ਕਿੰਨਾ ਕੁ ਵਿਗੜ ਚੁੱਕਿਆ। ਉਹ ਉਹ ਕਿਹਦੇ ਕਾਰਨ? ਗੁਰੂ ਸਾਹਿਬ ਕਹਿੰਦੇ ਦੁੱਖ ਖਣੋ ਜਬ ਹੋਤੇ ਦੂਰ।
ਦੁੱਖ ਤਦੇ ਜਾਂ ਵਿਸਰ ਜਾਏ, ਹੈ ਨਾ। ਗੁਰੂ ਸਾਹਿਬ ਜਦ ਬਾਰਾਂ ਮਾਹ ਵਿੱਚ ਕਹਿੰਦੇ ਨੇ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਗੁਰੂ ਸਾਹਿਬ ਕਹਿੰਦੇ ਇੱਕ ਰੋਗ ਨਹੀਂ, ਵਿਆਪਨ ਸਭੇ, ਸਭੇ ਦਾ ਮਤਲਬ ਸਾਰੇ। ਹੁਣ ਤੁਸੀਂ ਦੇਖੋ, ਜੇ ਪਰਮੇਸ਼ਰ ਨੂੰ ਅਸੀਂ ਭੁੱਲਦੇ ਹਾਂ ਤੇ ਕਿੰਨੇ ਰੋਗ ਆਉਂਦੇ ਨੇ। ਗੁਰੂ ਸਾਹਿਬ ਕਹਿੰਦੇ ਨੇ ਵਿਆਪਣ ਸਭੇ ਰੋਗ। ਔਰ ਉਹ ਸਾਰੇ ਰੋਗ ਸਾਡੇ ਦੁਨਿਆਵੀ ਹੋਣ ਚਾਹੇ ਮਾਨਸਿਕ ਹੋਣ, ਉਹ ਸਿਰਫ ਤੇ ਸਿਰਫ ਇੱਕ ਗੁਰਬਾਣੀ ਹੀ ਦੂਰ ਕਰ ਸਕਦੀ ਹੈ। ਗੁਰੂ ਸਾਹਿਬ ਨਾ ਸਾਨੂੰ ਗੁਰਬਾਣੀ, ਦੇਖੋ ਅਸੀਂ ਸਿਰਫ ਜਦੋਂ ਅਸੀਂ ਇਕੱਲਾ ਮੱਥਾ ਟੇਕਣੇ ਤੱਕ ਜਾਂ ਸਿਰਫ ਪਾਠ ਪਾਠ ਕਰਨੇ ਤੱਕ ਸੀਮਿਤ ਰਹਿ ਜਾਂਦੇ ਹਾਂ ਨਾ, ਫਿਰ ਸਾਨੂੰ ਕੁਛ ਵੀ ਨਹੀਂ ਸਮਝ ਆਉਂਦੀ। ਹੁਣ ਤੁਸੀਂ ਦੇਖੋ, ਸਾਡੇ ਨਾ ਮੁਹੱਲੇ ਵਿੱਚ ਇੱਕ ਮਤਲਬ ਕਿ ਕਿੱਟੀ ਪਾਈ ਹੋਈ ਸੀਗੀ ਕਿ ਬੀਬੀਆਂ ਨੇ ਸੁਖਮਨੀ ਸਾਹਿਬ ਦੇ, ਤੇ ਉਹਨਾਂ ਨੇ ਨਾ ਸੁਖਮਨੀ ਸਾਹਿਬ ਦਾ ਪਾਠ ਬੰਦ ਕਰਕੇ ਨਾ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਤੇ ਨਾ ਮੈਂ ਉਹਨਾਂ ਨਾਲ ਵੈਸੇ ਹੀ ਮਤਲਬ ਕਿ ਗੱਲ ਹੋ ਰਹੀ ਸੀਗੀ ਵੀ ਤੁਸੀਂ ਐਵੇਂ ਕਿਉਂ ਕੀਤਾ? ਕਹਿੰਦੇ ਵੀ ਪਾਠ ਕਰਨ ਕੋਈ ਬੀਬੀ ਆਉਂਦੀ ਹੋਈ ਨਹੀਂ ਸੀਗੀ ਵੀ, ਤੇ ਉਹ ਕਹਿੰਦੇ ਸੀ ਬਸ ਇੱਕ ਇੱਕ ਅੱਧੀ ਮਤਲਬ ਕਿ ਤੇਈਵੀਂ ਜਾਂ ਚੌਦਵੀਂ ਅਸ਼ਟ ਚੌਵੀਂ ਅਸ਼ਟਪਦੀ ਤੇ ਬੀਬੀਆਂ ਇਕੱਠੀਆਂ ਹੁੰਦੀਆਂ ਸੀ। ਉਹ ਕਹਿੰਦੇ ਸੀ ਇੰਨਾ ਲੰਬਾ ਪਾਠ ਹੈ ਤੇ ਕੌਣ ਕਰੇਗਾ? ਤਾਂ ਤੁਸੀਂ ਦੇਖੋ, ਜੇ ਸਾਡੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਕਿ ਇੰਨਾ ਲੰਬਾ ਪਾਠ, ਪਹਿਲੀ ਗੱਲ ਹੈ ਕਿਹਨੇ ਕਿਹਾ ਕਿ ਪੂਰੀ ਸੁਖਮਨੀ ਸਾਹਿਬ ਨੂੰ ਅਸੀਂ ਘੰਟੇ ਵਿੱਚ ਖਤਮ ਕਰਨਾ? ਕਿਤੇ ਵੀ ਗੁਰੂ ਅਰਜਨ ਪਾਤਸ਼ਾਹ ਲਿਖ ਕੇ ਨਹੀਂ ਗਏ ਕਿ ਇਸ ਪਾਠ ਨੂੰ ਇੰਨੇ ਟਾਈਮ ਵਿੱਚ ਹੀ ਕਰਨਾ, ਕਿਤੇ ਵੀ ਨਹੀਂ ਲਿਖਿਆ ਹੋਇਆ, ਤੁਸੀਂ ਖੁਦ ਵੀ ਪੜ੍ਹਿਓ, ਠੀਕ ਹੈ। ਤੁਸੀਂ ਚੌਵੀ ਅਸ਼ਟਪਦੀਆਂ ਤੁਸੀਂ ਚੌਵੀ ਦਿਨ ਵਿੱਚ ਕਰ ਲਓ, ਚੌਵੀ ਦਿਨ ਵਿੱਚ ਨਹੀਂ ਕਰਨਾ ਤੁਸੀਂ ਅਠਤਾਲੀ ਦਿਨ ਵਿੱਚ ਕਰ ਲਓ, ਕਿਤੇ ਵੀ ਨਹੀਂ ਲਿਖਿਆ ਹੋਇਆ। ਤੁਹਾਡੀ ਜੇ ਵੀਹ ਵੀਹ ਕਿੱਟੀ ਹੈ ਤਾਂ ਤੁਸੀਂ ਇੱਕ ਇੱਕ ਅਸ਼ਟਪਦੀ ਨੂੰ ਹਰ ਮਹੀਨੇ ਵਿਚਾਰ ਲਓ। ਮਤਲਬ ਕਿ ਅਸੀਂ ਕਿੱਥੇ ਖਲੋਤੇ ਹਾਂ, ਜੇ ਅਸੀਂ ਵਿਚਾਰਾਂਗੇ ਨਹੀਂ ਸਾਨੂੰ ਸਮਝ ਨਹੀਂ ਆਏਗਾ, ਸਾਨੂੰ ਮੈਸੇਜ ਹੀ ਨਹੀਂ ਪਤਾ ਲੱਗੇਗਾ ਗੁਰੂ ਸਾਹਿਬ ਦਾ ਕਿ ਗੁਰੂ ਸਾਹਿਬ ਸਾਨੂੰ ਮੈਸੇਜ ਕੀ ਦੇ ਰਹੇ ਨੇ, ਤੇ ਸਾਡੀ ਜ਼ਿੰਦਗੀ ਵਿੱਚ ਕਦੇ ਵੀ ਬਦਲਾਵ ਨਹੀਂ ਆ ਸਕਦਾ, ਕਦੀ ਵੀ ਨਹੀਂ ਆ ਸਕਦਾ। ਹੁਣ ਸਾਡਾ ਬੱਚਾ ਸਕੂਲ ਜਾਵੇ, ਹੈ ਨਾ, ਪ੍ਰਿੰਸੀਪਲ ਦੀ ਸਿਰਫ ਸ਼ਕਲ ਦੇਖ ਕੇ ਆ ਜਾਏ ਜਾਂ ਟੀਚਰ ਦੀ ਸ਼ਕਲ ਸ਼ਕਲ ਦੇਖ ਕੇ ਆ ਜਾਏ ਜਾਂ ਕਲਾਸਰੂਮ ਦੀ ਸ਼ਕਲ ਦੇਖ ਕੇ ਆ ਜਾਏ, ਜੋ ਅਸੀਂ ਅੱਜ ਗੁਰੂ ਸਾਹਿਬ ਨਾਲ ਕਰ ਰਹੇ ਹਾਂ, ਤੇ ਉਹ ਉਹਨੂੰ ਕਦੀ ਵੀ ਉਹਨਾਂ ਦਾ ਲੈਕਚਰ ਸੁਣੇ ਨਾ, ਉਹਨੂੰ ਫੋਲੋ ਨਾ ਕਰੇ, ਉਹਨੂੰ ਕੁਛ ਵੀ ਨਾ, ਉਹਦੀ ਉਹਨਾਂ ਦੀ ਕੋਈ ਗੱਲ ਨਾ ਮੰਨੇ, ਤੇ ਉਸ ਸਾਲ ਬਾਅਦ ਉਹਨੂੰ ਕੋਈ ਡਿਗਰੀ ਜਾਂ ਉਹ ਪਾਸ ਨਹੀਂ ਹੋਏਗਾ ਕਦੀ ਵੀ ਕਲਾਸ ਵਿੱਚ। ਅਸੀਂ ਬੱਚੇ ਉੱਤੇ ਕਿੰਨੀ ਮਿਹਨਤ ਕਰਦੀਆਂ ਮਾਵਾਂ, ਕਰਨਾ ਵੀ ਸਾਡਾ ਫਰਜ਼ ਹੈ, ਪਰ ਲੇਕਿਨ ਜਦੋਂ ਗੁਰੂ ਦੀ ਗੱਲ ਆ ਜਾਂਦੀ ਹੈ ਤੇ ਅਸੀਂ ਸਾਰਾ ਕੁਛ ਹੀ ਭੁੱਲ ਜਾਂਦੇ ਹਾਂ, ਅਸੀਂ ਇੱਕ ਫਾਰਮੈਲਿਟੀਜ਼ ਦੀ ਤਰ੍ਹਾਂ ਪਾਠ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਸਗਲ ਸੰਸਾਰ, ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਗੁਰੂ ਸਾਹਿਬ ਨੇ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਹੁਣ ਤੁਸੀਂ ਦੇਖੋ ਸਭ ਸੇ ਉੱਪਰ ਗੁਰ ਸ਼ਬਦ ਵਿਚਾਰ। ਫਿਰ ਅਗਲੀ ਇੱਕ ਪੰਕਤੀ ਵਿੱਚ ਗੁਰੂ ਸਾਹਿਬ ਕਹਿੰਦੇ ਨੇ ਗੁਰ ਕੀ ਸੇਵਾ ਕਰੋ ਦਿਨ ਰਾਤ, ਸੁਖ ਸਹਿਜ ਮਨ ਆਵੇ ਸ਼ਾਂਤ।
ਹੁਣ ਤੁਸੀਂ ਦੇਖੋ, ਅਸੀਂ ਸੇਵਾ ਦੁਨਿਆਵੀ ਇਹ ਅਸੀਂ ਖਲਕਤ ਦੀ ਸੇਵਾ ਕਰਦੇ ਹਾਂ, ਲੰਗਰ, ਪ੍ਰਸ਼ਾਦਾ, ਝਾੜੂ, ਪੋਚੇ, ਜਿੰਨੀ ਵੀ ਬਾਹਰੀ ਸੇਵਾ ਨਾ, ਉਹ ਅਸੀਂ ਖਲਕਤ ਦੀ ਸੇਵਾ ਕਰਦੇ ਹਾਂ, ਮਨੁੱਖਤਾ ਦੀ ਸੇਵਾ ਕਰਦੇ ਹਾਂ, ਮਾਨਵਤਾ ਦੀ ਸੇਵਾ ਕਰਦੇ ਹਾਂ। ਉਹ ਵੀ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦੇ ਨਾਲ ਸਾਡੇ ਮਨ 'ਚ ਨਿਮਰਤਾ ਆਉਂਦੀ ਹੈ, ਮੇਰ ਤੇਰ ਖਤਮ ਹੁੰਦੀ ਹੈ, ਵੱਡਾ ਛੋਟਾ ਖਤਮ ਹੁੰਦਾ ਹੈ, ਜਾਤ ਪਾਤ ਖਤਮ ਹੁੰਦੀ ਹੈ, ਹਉਮੈ ਖਤਮ ਹੁੰਦੀ ਹੈ, ਹੰਕਾਰ ਖਤਮ ਹੁੰਦਾ। ਹੁਣ ਮੰਨ ਲਓ ਇੱਕ ਕਰੋੜਪਤੀ ਹੈ, ਉਹ ਜਾ ਕੇ ਭਾਂਡਿਆਂ ਦੀ ਸੇਵਾ ਕਰਦਾ, ਉਹਦੇ ਵਿੱਚ ਨਿਮਰਤਾ ਆਏਗੀ, ਹਉਮੈ ਖਤਮ ਹੋਏਗੀ, ਹੰਕਾਰ ਖਤਮ ਹੋਏਗਾ। ਉੱਥੇ ਹੋਏਗਾ ਕਿ ਇਹ ਗੁਰੂ ਦੀ ਸੰਗਤ ਹੈ, ਅਸੀਂ ਇੱਥੇ ਇਕੁਅਲ ਆ, ਇੱਕ ਸਾਰਤਾ ਵਾ। ਉਹ ਮਨੁੱਖਤਾ ਦੀ ਸੇਵਾ ਉਹ ਵੀ ਕਰਨੀ ਹੈ, ਪਰ ਗੁਰ ਕੀ ਸੇਵਾ ਸ਼ਬਦ ਵਿਚਾਰ। ਗੁਰੂ ਨੂੰ ਗੁਰੂ ਦੀ ਸੇਵਾ ਹੈ ਨਾ ਜਿਹੜੀ, ਉਹ ਹੈ ਸ਼ਬਦ ਵਿਚਾਰ। ਔਰ ਫਿਰ ਤੁਸੀਂ ਦੇਖੋ, ਗੁਰੂ ਦੀ ਸੇਵਾ ਸ਼ਬਦ ਵਿਚਾਰ ਹੈ ਤੇ ਉਹ ਸ਼ਬਦ ਵਿਚਾਰ ਦੇ ਸਾਨੂੰ ਬੈਨੀਫਿਟਸ ਨੇ। ਹੁਣ ਅਸੀਂ ਮਾਰਕੀਟ 'ਚ ਕੋਈ ਵੀ ਚੀਜ਼ ਖਰੀਦਦੇ ਹਾਂ, ਅਸੀਂ ਉਹਨੂੰ ਉਹਦੇ ਪਹਿਲਾਂ ਕੁਆਲਿਟੀਜ਼ ਦੇਖਦੇ ਹਾਂ, ਉਹਦੇ ਵਿੱਚ ਗੁਣਵੱਤਾ ਦੇਖਦੇ ਹਾਂ ਵੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਮੇਰੇ ਮੁਤਾਬਿਕ ਇਹ ਪ੍ਰੋਡਕਟ ਬਣਿਆ, ਮੈਨੂੰ ਇਹ ਸੁੱਖ ਦੇਗਾ, ਮੇਰੀ ਲੋੜ ਪੂਰੀ ਕਰੇਗਾ, ਅਸੀਂ ਤਾਂਹੀਓ ਚੀਜ਼ ਖਰੀਦਦੇ ਹਾਂ ਨਾ। ਪਰ ਲੇਕਿਨ ਜਦੋਂ ਅਸੀਂ ਗੁਰੂ ਕੋਲੋਂ ਸ਼ਬਦ ਗੁਰੂ ਸ਼ਬਦ ਗੁਰੂ ਕੋਲੋਂ ਜਾਂਦੇ ਹਾਂ, ਅਸੀਂ ਕੁਝ ਵੀ ਨਹੀਂ ਦੇਖਦੇ, ਅਸੀਂ ਅਸੀਂ ਇੱਕ ਫਾਰਮੈਲਿਟੀ ਦੀ ਤਰ੍ਹਾਂ ਜਾਂਦੇ ਹਾਂ। ਜਦੋਂ ਅਸੀਂ ਇਕੱਲਾ ਫਾਰਮੈਲਿਟੀ ਦੀ ਤਰ੍ਹਾਂ ਪਾਠ ਕਰਾਂਗੇ, ਫਿਰ ਸਾਨੂੰ ਉਹਦੇ ਵਿੱਚ ਕੁਝ ਵੀ ਨਹੀਂ ਮਿਲੇਗਾ। ਔਰ ਗੁਰੂ ਸਾਹਿਬ ਨੇ ਸਾਡੀ ਗੋਦ ਵਿੱਚ ਖਜ਼ਾਨਾ ਪਾਇਆ ਹੋਇਆ। ਅਸੀਂ ਸਾਰੇ ਬਹੁਤ ਅਮੀਰ ਹਾਂ, ਦੁਨਿਆਵੀ ਅਮੀਰੀ ਦੀ ਗੱਲ ਨਹੀਂ ਹੋ ਰਹੀ, ਅਸੀਂ ਆਤਮਿਕ ਤੌਰ ਤੇ ਅਮੀਰ ਹਾਂ ਸਾਰੇ। ਦੁਨਿਆਵੀ ਸਾਡੀਆਂ ਜ਼ਰੂਰਤਾਂ ਬੜੀਆਂ ਸੀਮਤ ਜਿਹੀਆਂ ਨੇ, ਪਰ ਲੇਕਿਨ ਅਸੀਂ ਬਹੁਤ ਆਪਣੀ ਆਪਣਾ ਖਲਾਰਾ ਵਧਾ ਲਿੱਤਾ। ਜਿੰਨਾ ਮਰਜ਼ੀ ਤੁਸੀਂ ਅਸੀਂ ਅਸੀਂ ਤੁਸੀਂ ਸਾਰੇ, ਮਤਲਬ ਕਿ ਸਾਰਾ ਸਮਾਜ, ਮੈਂ ਵੀ ਵਿੱਚ ਇੰਕਲੂਡਿੰਗ ਆ, ਅਸੀਂ ਜਿੰਨਾ ਮਰਜ਼ੀ ਖਲਾਰਾ ਪਾ ਲਓ। ਦੇਖੋ, ਜਿੰਨਾ ਬਾਹਰ ਖਲਾਰਾ ਪਾਵਾਂਗੇ ਨਾ, ਓਨਾ ਸਾਨੂੰ ਦਿਮਾਗ ਵਿੱਚ ਵੀ ਓਨੀ ਜਗ੍ਹਾ ਦੇਣੀ ਪੈਂਦੀ ਹੈ ਸਪੇਸ ਨੂੰ। ਜਿੰਨਾ ਵੱਡਾ ਜਿਹਦਾ ਬਿਜ਼ਨਸ ਹੁੰਦਾ ਨਾ ਬਾਹਰ, ਜਿੰਨੇ ਵੱਡੀ ਉਹਨੂੰ ਬਾਹਰ ਦੀ ਸਪੇਸ ਤੇ ਉਹਦਾ ਬਿਜ਼ਨਸ ਹੋਏਗਾ ਨਾ, ਉਹਨੂੰ ਅੰਦਰ ਵੀ ਓਨੀ ਹੀ ਦਿਮਾਗ ਵਿੱਚ ਵੀ ਓਨੀ ਜਗ੍ਹਾ ਦੇਣੀ ਪੈਂਦੀ ਹੈ। ਠੀਕ ਹੈ, ਤਰੱਕੀ ਕਰੋ, ਗੁਰੂ ਸਾਹਿਬ ਨੇ ਤੇ ਕਿਤੇ ਨਹੀਂ ਕਿਹਾ ਵੀ ਤੁਸੀਂ ਨਾ ਕਰੋ, ਤਰੱਕੀਆਂ ਨਾ ਕਰੋ, ਤੁਸੀਂ ਮਿਹਨਤਾਂ ਨਾ ਕਰੋ, ਤੁਸੀਂ ਮਤਲਬ ਕਿ ਇਹ ਤੇ ਚੀਜ਼ਾਂ ਗੁਰੂ ਸਾਹਿਬ ਨੇ ਕਿਰਤ ਦਾ ਤੇ ਸਾਨੂੰ ਪਹਿਲਾ ਸਿਧਾਂਤ ਦਿੱਤਾ ਵਾ। ਸੋ ਆਈਏ ਆਪਣੇ ਸ਼ਬਦ ਤੇ ਸ਼ਬਦ ਤੇ ਵੀ ਅੱਜ ਦੀਵੇ ਦੀ ਕਿਹੜੀ ਗੱਲ ਹੋ ਰਹੀ ਹੈ ਤੇ ਸਾਡੇ ਦੁੱਖ ਕਿਵੇਂ ਖਤਮ ਹੋਣਗੇ। ਮਾਨਸਿਕ ਦੁੱਖ, ਜੇ ਮਾਨਸਿਕ ਦੁੱਖ ਇੰਨੇ ਕੁ ਵੱਧ ਚੁੱਕੇ ਆ, ਤੁਸੀਂ ਦੇਖੋ ਹਸਪੀਟਲ ਵਿੱਚ ਡਿਪਰੈਸ਼ਨ ਨਵੀਂ ਬਿਮਾਰੀ, ਕਿੰਨੇ ਦਸ ਕੁ ਸਾਲਾਂ ਤੋਂ ਜੀ ਡਿਪਰੈਸ਼ਨ, ਛੋਟੇ ਜਿਹੇ ਬੱਚੇ ਨੂੰ ਵੀ ਅੱਜ ਡਿਪਰੈਸ਼ਨ ਹੈ। ਕਿਉਂ? ਉਹਨੂੰ ਅਸੀਂ ਡਿਪਰੈਸ ਆਪ ਕੀਤਾ, ਮਾਵਾਂ ਮਾਵਾਂ ਨੇ ਖਾਸ ਕਰ, ਵੀ ਪੜੋਸੀ ਦੇ ਬੱਚੇ ਦੇ ਇੰਨੇ ਨੰਬਰ ਆਏ ਤੇ ਤੇਰੇ ਇੰਨੇ ਨੰਬਰ ਘੱਟ ਕਿਉਂ ਆਏ। ਅਸੀਂ ਉਹਨਾਂ ਨੂੰ ਇੰਨਾ ਕੁ ਡਿਪਰੈਸਿੰਗ ਕਰ ਦਿੰਦੇ ਹਾਂ ਉਹਨਾਂ ਨੂੰ, ਮਤਲਬ ਕਿ ਉਹ ਬੱਚਾ ਛੋਟਾ ਜਿਹਾ ਮਾਸੂਮ ਜਿਹਾ ਬੱਚਾ ਹੁੰਦਾ, ਉਹਦੇ 'ਤੇ ਇੰਨਾ ਪ੍ਰੈਸ਼ਰਸ ਹੁੰਦਾ ਵਾ। ਇਸ ਚੀਜ਼ਾਂ ਨੂੰ ਵੀ ਅਸੀਂ ਆਪਣੇ ਘਰਾਂ ਵਿੱਚੋਂ ਕੱਢੀਏ ਕਿ ਵੀ ਅਸੀਂ ਉਹਨੂੰ ਕੰਪੀਟੀਸ਼ਨ ਦੀ ਰੇਸ ਵਿੱਚ ਨਹੀਂ ਪਾਉਣਾ। ਉਹਨੂੰ ਅਸੀਂ ਪੜ੍ਹਾਉਣਾ ਜ਼ਰੂਰ ਹੈ, ਪਰ ਉਹਨੂੰ ਜਿਹੜੀ ਕਹਿੰਦੇ ਨਾ ਵੀ ਗੁਰੂ ਸਾਹਿਬ ਦੇ ਜਿਹੜੇ ਮਤਲਬ ਕਿ ਸਿਧਾਂਤ ਨੇ, ਜਿਹੜਾ ਫਲਸਫਾ ਵੇ, ਚੰਗੇ ਗੁਣ ਹੈ, ਉਹ ਅਸੀਂ ਉਹਨਾਂ ਨੂੰ ਪਹਿਲਾਂ ਸਿਖਾਉਣਾ ਹੈ।
ਗੁਰੂ ਸਾਹਿਬ ਕਹਿੰਦੇ ਨੇ, ਪਹਿਲੇ ਪਾਤਸ਼ਾਹ ਜੀ ਦਾ ਸ਼ਬਦ ਹੈ ਜੀ, ਦੀਵਾ ਮੇਰਾ ਏਕ ਨਾਮ ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਓ ਮੇਲ। ਹੁਣ ਜਮ ਕਿਹੜੇ ਨੇ? ਜਮ ਨੇ ਵਿਕਾਰ। ਅਸੀਂ ਸਮਝਦੇ ਹਾਂ ਮਰਨੇ ਤੋਂ ਬਾਅਦ ਸਾਨੂੰ ਜਮ ਲੈਣ ਆਉਣਗੇ। ਦੇਖੋ, ਮੰਨ ਲਓ ਕਿ ਮਰਨੇ ਤੋਂ ਬਾਅਦ, ਮੰਨ ਲਓ ਕਿ ਮੈਂ ਮਤਲਬ ਕਿ ਸਰੀਰਕ ਤੌਰ ਤੇ ਮਰਨ ਲੱਗੀ ਹਾਂ, ਹੁਣ ਮੈਂ ਤੁਹਾਨੂੰ ਕਿਵੇਂ ਦੱਸ ਸਕਦੀ ਹਾਂ ਜੀ ਮੈਨੂੰ ਜਮ ਲੈਣ ਆਇਆ? ਜਿਹੜੇ ਜਿੰਦਿਆਂ ਜੀ ਸਾਨੂੰ ਜਮ ਚੰਬੜੇ ਹੋਏ ਆ, ਅਸੀਂ ਉਹ ਜਮਾਂ ਦੀ ਗੱਲ ਕਰਦੇ ਹੀ ਨਹੀਂ ਗੇ। ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਈਰਸ਼ਾ, ਦਵੈਸ਼, ਮੈਰ, ਤੇਰ। ਦੇਖੋ, ਮਰਨੇ ਤੋਂ ਬਾਅਦ ਤੇ ਇਸ ਬੋਡੀ ਨੇ ਅੱਗ ਵਿੱਚ ਸੜਨਾ ਹੀ ਸੜਨਾ, ਪਰ ਮੈਂ ਈਰਸ਼ਾ ਨਾਲ ਰੋਜ਼ ਦਿਨ ਰਾਤ ਸੜਦੀ ਰਹਿੰਦੀ ਹਾਂ। ਫਲਾਣੇ ਕੋਲੋਂ ਇਹ ਵੇ, ਮੇਰੇ ਕੋਲੋਂ ਇਹ ਨਹੀਂ। ਮੇਰੇ ਕੋਲੋਂ ਕਹਿੰਦੇ ਨਾ ਵੀ ਸਾਰੇ ਮਤਲਬ ਕਿ ਦੁਨਿਆਵੀ ਚੀਜ਼ਾਂ ਦੇ ਢੇਰ ਲੱਗੇ ਪਏ, ਪਰ ਜੇ ਨਾਲ ਵਾਲੇ ਕੋਲੋਂ ਇੱਕ ਚੀਜ਼ ਵੱਧ ਹੋ ਗਈ, ਮੈਂ ਢੇਰਾਂ ਤੇ ਬੈਠੀ ਹੋਈ ਹਾਂ, ਦੁਨਿਆਵੀ ਚੀਜ਼ਾਂ ਦੇ ਢੇਰਾਂ ਦੇ ਉੱਤੇ ਬੈਠੀ ਹਾਂ, ਪਰ ਨਾਲ ਵਾਲੇ ਕੋਲੋਂ ਜਾਂ ਮੇਰੇ ਰਿਸ਼ਤੇਦਾਰ ਕੋਲੋਂ ਇੱਕ ਚੀਜ਼ ਵੱਧ ਹੁੰਦੀ ਹੈ ਤੇ ਮੇਰੇ ਮੇਰਾ ਆਪਣਾ ਧਿਆਨ ਉਹ ਚੀਜ਼ ਤੋਂ ਮਤਲਬ ਕਿ ਨਿਕਲ ਕੇ ਦੂਜੇ ਦੇ ਵੱਲ ਧਿਆਨ ਚਲੇ ਜਾਂਦਾ। ਅਸੀਂ ਆਮ ਤੌਰ ਤੇ ਪੰਜਾਬੀ ਕਹਾਵਤ ਹੈ ਨਾ, ਦੂਜੇ ਦੀ ਥਾਲੀ ਵਿੱਚ ਲੱਡੂ ਵੱਡਾ ਹੈ ਨਾ। ਅਸੀਂ ਉਹ ਚੀਜ਼ ਨੂੰ, ਆਪਣੀ ਚੀਜ਼ ਨੂੰ ਵੀ ਇੰਜੋਏ ਨਹੀਂ ਕਰਦੇ, ਠੀਕ ਹੈ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਦੀਵਾ ਹੈ। ਹੁਣ ਨਾਮ ਕੀ ਹੈ? ਉਹਦੇ ਗੁਣ। ਨਾਮ ਕੱਲਾ ਮਾਲਾ ਫੇਰਨੀ ਨਹੀਂ ਹੈਗੀ। ਗੁਰੂ ਸਾਹਿਬ ਕਹਿੰਦੇ ਨੇ ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ ਰਾਮ। ਅਸੀਂ ਅਸੀਂ ਹਰ ਹਰ ਵੀ ਕਰੀ ਜਾਂਦੇ ਹਾਂ, ਕਪਟ ਵੀ ਕਮਾਈ ਜਾ ਰਹੇ ਹਾਂ ਤੇ ਹਿਰਦਾ ਸ਼ੁੱਧ ਵੀ ਨਹੀਂ ਕਰ ਰਹੇ, ਤੇ ਅਸੀਂ ਕਹਿੰਦੇ ਹਾਂ ਵੀ ਸਾਡੇ ਦੁੱਖ ਨਹੀਂ ਖਤਮ ਹੋ ਰਹੇ। ਹੁਣ ਭਾਵੇਂ ਰਾਮ ਕਹੋ, ਭਾਵੇਂ ਅੱਲਾ ਕਹੋ ਤੇ ਭਾਵੇਂ ਵਾਹਿਗੁਰੂ ਕਹੋ, ਇੱਥੇ ਗੁਰੂ ਸਾਹਿਬ ਕਹਿੰਦੇ ਹਰ ਹਰ ਕਰੇ ਨਿਤ ਕਪਟ ਕਮਾਵੇ। ਵਾਹਿਗੁਰੂ ਵਾਹਿਗੁਰੂ ਕਰੇ ਤੇ ਅੰਦਰੋਂ ਕਪਟ ਵੀ ਕਮਾਈ ਜਾਵੇ। ਉਹ ਕਹਿੰਦੇ ਨਾ ਰਾਮ, ਕੀ ਕਹਿੰਦੇ ਨੇ, ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੋਨਾ ਜਾਣਾ। ਅਸੀਂ ਰੱਬ ਨੂੰ ਪਤਾ ਕੀ ਸਮਝਣਾ? ਖਿਲੋਣਾ। ਵੀ ਮੈਂ ਜੋ ਮਰਜ਼ੀ ਅੰਦਰ ਕਰੀ ਜਾਵਾਂ, ਮੈਂ ਬਾਹਰੋਂ ਬੜਾ ਧਾਰਮਿਕ ਨਜ਼ਰ ਆਉਣਾ ਚਾਹੀਦਾ। ਉੱਥੇ ਗੁਰੂ ਸਾਹਿਬ ਕਹਿੰਦੇ ਨੇ ਹਰ ਹਰ ਕਰੇ ਨਿਤ ਕਪਟ ਕਮਾਵੇ, ਹਿਰਦਾ ਸ਼ੁੱਧ ਨਾ ਹੋਈ ਰਾਮ। ਕਿਉਂਕਿ ਅੰਦਰ ਕੀ ਹੈ ਜੀ? ਕਪਟ, ਤੇ ਸ਼ੁੱਧੀ ਤਾਂ ਆਈ ਨਹੀਂ, ਕਪਾਟ ਹੀ ਬੰਦ ਨੇ, ਸੱਚ ਤਾਂ ਲਿੱਤਾ ਹੀ ਨਹੀਂ, ਦਰਵਾਜ਼ੇ ਹੀ ਬੰਦ ਕੀਤੇ ਹੋਏ ਨੇ। ਮਨ ਰੂਪੀ ਦਰਵਾਜ਼ਾ ਬੰਦ ਹੈ, ਮੈਂ ਸੱਚ ਨੂੰ ਐਂਟਰ ਹੋਣ ਹੀ ਨਹੀਂ ਦੇਣਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਮੇਰੇ ਵਾਸਤੇ ਪਰਮਾਤਮਾ ਦਾ ਨਾਮ ਹੀ ਦੀਵਾ ਹੈ, ਜੋ ਮੇਰੀ ਜ਼ਿੰਦਗੀ ਦੇ ਰਸਤੇ ਵਿੱਚ ਆਤਮਿਕ ਰੋਸ਼ਨੀ ਭਰਦਾ ਹੈ, ਮੈਨੂੰ ਆਤਮਿਕ ਜੀਵਨ ਦਿੰਦਾ ਹੈ। ਜਿੰਨੀ ਵੀ ਗੁਰਬਾਣੀ ਹੈ ਨਾ, ਸਾਡੇ ਅੰਦਰ ਨੂੰ ਚੇਂਜ ਕਰਦੀ ਹੈ।
ਤਿੰਨ ਤਰ੍ਹਾਂ ਦੀ ਮੌਤ ਹੈ ਨਾ। ਇੱਕ ਸਰੀਰਕ ਮੌਤ ਹੈ, ਉਹ ਤੇ ਦੇਖੋ ਆਣੀ ਆਣੀ ਹੈ ਔਰ ਕਿਸੇ ਨੂੰ ਨਹੀਂ ਪਤਾ ਕਦੋਂ ਆਣੀ ਹੈ। ਇੱਕ ਹੈ ਸਾਡੀ ਆਤਮਿਕ ਮੌਤ। ਗੁਰੂ ਸਾਹਿਬ ਕਹਿੰਦੇ ਨੇ, ਇੱਥੇ ਆਤਮਿਕ ਰੋਸ਼ਨੀ ਦੀ ਗੱਲ ਹੋ ਰਹੀ ਹੈ, ਆਤਮਿਕ ਦੀਵੇ ਦੀ ਗੱਲ ਹੋ ਰਹੀ ਹੈ। ਆਤਮਿਕ ਦੀਵਾ ਬਲਿਆ ਤੇ ਉਹ ਤੁਹਾਡੇ ਦੁੱਖ ਖਤ ਸਾਡੇ ਸਾਡੇ ਦੁੱਖ ਖਤਮ ਹੋਣਗੇ, ਚਾਹੇ ਉਹ ਮਾਨਸਿਕ ਮਾਨਸਿਕ ਦੁੱਖ ਸਾਨੂੰ ਜ਼ਿਆਦਾ ਨੇ। ਸਰੀਰਕ ਦੁੱਖ ਤਾਂ ਦੇਖੋ ਆਣੇ ਹੀ ਆਣੇ ਆ। ਸਰੀਰਕ ਦੁੱਖ ਵਿੱਚ ਗੁਰੂ ਸਾਹਿਬ ਦਾ ਜਾਂ ਪ੍ਰਮਾਤਮਾ ਦਾ ਕੋਈ ਰੋਲ ਨਹੀਂ ਹੈ। ਹੁਣ ਮੈਂ ਦੁੱਧ ਮਿਲਾਵਟ ਵਾਲਾ ਵੇਚ ਰਹੀ ਹਾਂ, ਮੈਂ ਦੁੱਧ ਮਿਲਾਵਟ ਵਾਲਾ ਪੀ ਰਹੀ ਹਾਂ, ਮੈਂ ਸਬਜ਼ੀਆਂ ਸਪਰੇਅ ਵਾਲੀਆਂ ਖਾ ਰਹੀ ਹਾਂ, ਜਾਂ ਕੁਝ ਵੀ ਅਸੀਂ ਆਪਣਾ ਦੇਖੀਏ ਸਿਸਟਮ ਸਾਰਾ ਸਮਾਜ ਦਾ ਵੀ, ਇਨਸਾਨ ਵਿੱਚ ਲੋਭ ਹੀ ਇੰਨਾ ਵੱਧ ਚੁੱਕਿਆ ਵਾ ਕਿ ਹਰ ਚੀਜ਼ ਸਾਡੇ ਕੋਲੋਂ ਮਿਲਾਵਟ ਵਾਲੀ ਪਹੁੰਚ ਰਹੀ ਹੈ, ਤੇ ਉਹਦੇ ਵਿੱਚ ਗੁਰੂ ਸਾਹਿਬ ਦਾ ਤੇ ਜਾਂ ਰੱਬ ਦਾ ਤੇ ਕੋਈ ਹੱਥ ਹੀ ਨਹੀਂ ਹੈਗਾ। ਉਹ ਬਿਮਾਰੀਆਂ ਤੇ ਇਸ ਕਾਰਨ ਲੱਗ ਰਹੀਆਂ ਨੇ। ਪੰਜਾਬ ਦਾ ਪਾਣੀ, ਹਵਾ, ਪਾਣੀ ਸਾਰਾ ਅਸੀਂ ਦੂਸ਼ਿਤ ਕਰ ਦਿੱਤਾ, ਉਹਦੇ 'ਚ ਗੁਰੂ ਸਾਹਿਬ ਦਾ ਕੀ ਕਸੂਰ ਹੈ ਦੱਸੋ? ਤੇ ਗੁਰੂ ਸਾਹਿਬ ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਦੀ ਗੱਲ ਕਰ ਰਿਹਾ। ਅਸੀਂ ਧਰਤੀ ਵੀ ਖਰਾਬ ਕਰਤੀ, ਅਸੀਂ ਪਵਨ ਵੀ ਖਰਾਬ ਕਰਤੀ, ਅਸੀਂ ਪਾਣੀ ਵੀ ਖਰਾਬ ਕਰਤਾ, ਉਹਦੇ ਕਾਰਨ ਸਾਨੂੰ ਸਰੀਰਕ ਦੁੱਖ ਆ ਰਿਹਾ। ਉਹਦੇ ਵਿੱਚ ਤੇ ਗੁਰੂ ਸਾਹਿਬ ਦਾ ਕੋਈ ਰੋਲ ਹੀ ਨਹੀਂ ਹੈਗਾ, ਪਰਮਾਤਮਾ ਦਾ ਕੋਈ ਰੋਲ ਹੀ ਨਹੀਂ ਹੈਗਾ ਉਹਦੇ ਵਿੱਚ ਤਾਂ। ਹਾਂ, ਮਾਨਸਿਕ ਦੁੱਖ ਸਾਡੇ ਸਹੇੜੇ ਹੋਏ, ਸਰੀਰਕ ਦੁੱਖ ਵੀ ਸਾਡੇ ਸਹੇੜੇ ਛੇੜੇ ਹੋਏ, ਕਿਉਂਕਿ ਅਸੀਂ ਸਾਰਾ ਕੁਝ ਪੋਲਿਊਟ ਕੀਤਾ ਹੋਇਆ ਵਾ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਤੇਰਾ ਨਾਮ ਹੈ ਨਾ, ਤੇਰੇ ਜਿਹੜੇ ਗੁਣ ਹੈ, ਉਹ ਮੇਰੀ ਜ਼ਿੰਦਗੀ ਦੇ ਰਸਤੇ ਵਿੱਚ ਆਤਮਿਕ ਰੋਸ਼ਨੀ ਭਰਦੇ ਨੇ। ਫਿਰ ਕਹਿੰਦੇ ਨੇ, ਉਸ ਦੇਵੇ ਉਸ ਦੀਵੇ ਵਿੱਚ ਮੈਂ ਨਾ, ਉਸ ਦੀਵੇ ਵਿੱਚ ਅਸੀਂ ਕਿਹੜਾ ਤੇਲ ਪਾਇਆ? ਉਸ ਦੀਵੇ ਵਿੱਚ ਮੈਂ ਦੁਨੀਆ ਵਿੱਚ ਵਿਆਪਣ ਵਾਲੇ ਦੁੱਖ ਰੂਪ ਤੇਲ ਪਾਇਆ ਹੈ। ਜਿਹੜੇ ਦੁਨੀਆ ਵਿੱਚ ਦੁਨਿਆਵੀ ਜਿਹਨੂੰ ਦੁਨੀਆ ਜਿਹਨੂੰ ਦੁੱਖ ਸਮਝਦੀ ਹੈ ਨਾ, ਉਹਦੇ ਵਿੱਚ ਮੈਂ ਦੁੱਖ ਰੂਪੀ ਤੇਲ ਪਾ ਲਿੱਤਾ ਹੈ ਉਸ ਦੀਵੇ ਵਿੱਚ। ਕਿਵੇਂ? ਕਿ ਵੀ ਮੈਂ ਜਦੋਂ ਤੇਰੇ ਕੋਲੋਂ ਆਤਮਿਕ ਗਿਆਨ ਲਿੱਤਾ ਨਾ, ਉਸ ਗਿਆਨ ਨੇ ਮੇਰੇ ਸਰੀਰਕ ਵੀ ਤੇ ਮਾਨਸਿਕ ਦੁੱਖਾਂ ਨੂੰ ਖਤਮ ਕਰ ਦਿੱਤਾ, ਕਿਉਂਕਿ ਅਸੀਂ ਚਾਨਣ ਲਿੱਤਾ ਗੁਰੂ ਕੋਲੋਂ। ਅਸੀਂ ਕਿਸੇ ਬਾਬੇ, ਸਾਧ, ਪਖੰਡੀ, ਬ੍ਰਹਮ ਗਿਆਨੀ ਕੋਲੋਂ ਨਹੀਂ ਲਿੱਤਾ, ਅਸੀਂ ਲਿੱਤਾ ਸੱਚੇ ਗੁਰੂ ਕੋਲੋਂ, ਜਿਹੜਾ ਪੂਰਾ ਹੈ। ਜਿਹੜਾ ਆਪ ਪੂਰਾ ਹੈ, ਉਹ ਤੁਹਾਨੂੰ ਪੂਰੀ ਚੀਜ਼ ਦੇਵੇਗਾ, ਉਹ ਅਧੂਰੀ ਚੀਜ਼ ਨਹੀਂ ਦੇਵੇਗਾ। ਠੀਕ ਹੈ ਨਾ? ਜਿਹੜਾ ਜਿਹੜਾ ਆਪ ਹੀ, ਜਿਹੜੇ ਅੱਜ ਬਾਬੇ ਤਾਂ ਆਪ ਆਪਣਾ ਇਲਾਜ, ਕੋਈ ਫੋਰਟੀਜ਼ ਤੁਰਿਆ ਫਿਰਦਾ, ਕੋਈ ਬਾਹਰ ਫੋਰਨ ਵਿੱਚ ਤੁਰਿਆ ਫਿਰਦਾ, ਉਹ ਤੇ ਆਪ ਆਪਣੇ ਇਲਾਜ ਕਰਾਉਣ ਜਾਂਦੇ ਨੇ, ਤੇ ਸਾਨੂੰ ਸਾਡੇ ਉਹ ਮਾਨਸਿਕ ਤੇ ਸਰੀਰਕ ਦੁੱਖ ਕਿੱਥੋਂ ਦੂਰ ਕਰ ਸਕਦੇ ਨੇ? ਫਿਰ ਗੁਰੂ ਸਾਹਿਬ ਕਹਿੰਦੇ ਨੇ, ਉਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਕਹਿੰਦੇ ਉਹ ਆਤਮਿਕ ਚਾਨਣ ਨਾਲ, ਉਹ ਉਹ ਆਤਮਿਕ ਚਾਨਣ ਲੈਣ ਨਾਲ ਕੀ ਹੋਇਆ ਜੀ? ਉਸਨੇ ਮੇਰੇ ਦੁੱਖ ਰੂਪ ਉਸ ਉਹ ਦੁੱਖ ਰੂਪ ਤੇਲ ਸੜਦਾ ਜਾਂਦਾ ਹੈ ਤੇ ਜਮ ਦਾ ਤੇ ਜਮ ਨਾਲ ਮੇਰਾ ਵਾਹ ਵੀ ਮੁੱਕ ਜਾਂਦਾ ਹੈ। ਹੁਣ ਜਮ ਕਿਹੜੇ ਨੇ? ਗੁਰੂ ਸਾਹਿਬ ਕਹਿੰਦੇ ਨੇ ਵਿਕਾਰ, ਵਿਕਾਰ ਹੀ ਜਮ ਨੇ। ਹੁਣ ਅਸੀਂ ਵਿਕਾਰਾਂ ਤੋਂ ਛੁੱਟਣਾ ਹੈ ਤੇ ਸਾਨੂੰ ਖੁਦ ਗੁਰਬਾਣੀ ਪੜ੍ਹਨੀ ਪਏਗੀ ਤੇ ਖੁਦ ਅਸੀਂ ਉਹਦੇ ਤੋਂ ਛੁਟਕਾਰਾ ਲੈ ਸਕਦੇ ਹਾਂ। ਅਸੀਂ ਸਾਰੇ ਹੀ ਲੈ ਸਕਦੇ ਹਾਂ। ਕੋਈ ਸਾਨੂੰ ਲੱਗਦਾ ਕਿ ਨਾ ਕਿਸੇ ਤੇ ਸਪੈਸ਼ਲ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ, ਨਹੀਂ, ਸਾਰੇ ਹੀ ਅਸੀਂ ਕਿਰਪਾ ਦੇ ਪਾਤਰ ਹਾਂ। ਸਾਨੂੰ ਸਾਰਿਆਂ ਨੂੰ ਇਹ ਬਾਡੀ ਕਿੰਨੀ ਖੂਬਸੂਰਤ ਮਿਲੀ ਹੈ, ਕਿੰਨੇ ਖੂਬਸੂਰਤ ਅੰਗ ਮਿਲੇ ਨੇ, ਅੱਖਾਂ ਦੇਖਣ ਵਾਸਤੇ, ਕੰਨ ਸੁਣਨ ਵਾਸਤੇ, ਮੂੰਹ ਖਾਣ ਵਾਸਤੇ। ਸਾਡੀ ਬੋਡੀ ਤੁਰਦੀ ਫਿਰਦੀ ਹੈ, ਹੱਥ ਪੈਰ, ਅਸੀਂ ਹਰ ਕੰਮ ਆਪਣਾ ਵੀ ਦੂਜੇ ਦਾ ਵੀ ਸੁਧਾਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ, ਸਾਰਾ ਕੁਝ ਕਰ ਸਕਦੇ ਹਾਂ। ਬਹੁਤ ਖੂਬਸੂਰਤ, ਇਹ ਸਭ ਤੋਂ ਵੱਡੀ ਕਿਰਪਾ ਵਾ। ਇਹ ਨਾ ਸੋਚੋ ਕਿ ਕੋਈ ਖਾਸ ਦਿਨ ਆਏਗਾ, ਖਾਸ ਟਾਈਮ ਆਏਗਾ, ਕੋਈ ਖਾਸ ਬੰਦਾ ਤੁਹਾਡੇ ਤੇ ਕਿਰਪਾ ਕਰੇਗਾ। ਨਹੀਂ, ਗੁਰੂ ਸਾਹਿਬ ਨੇ ਸਾਨੂੰ ਸਾਰਿਆਂ ਤੇ ਕਿਰਪਾ ਕੀਤੀ ਹੈ। ਅਸੀਂ ਕਿਰਪਾ ਦਾ ਪਾਤਰ, ਦੂਸਰਾ ਨੰਬਰ ਸਾਡਾ ਆਉਣਾ ਹੈ। ਉਹਨੇ ਕਿਰਪਾ ਕੀਤੀ ਹੈ, ਦੂਸਰਾ ਨੰਬਰ ਸਾਡਾ, ਅਸੀਂ ਕਿਰਪਾ ਦਾ ਪਾਤਰ ਬਣਨਾ। ਸੋ ਸ਼ਬਦ ਪੜ੍ਹਦਿਆਂ, ਵਿਚਾਰਾ ਕਰਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।